ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ, ਹਰਿ ਆਪੇ ਕਾਰ ਕਮਾਵੈ। ਹਰਿ ਆਪੇ ਹੀ ਮਤ ਦੇਵੈ ਸੁਆਮੀ, ਹਰਿ ਆਪੇ ਬੋਲ ਬੁਲਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਹਰਿ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਆਪ ਸਭ ਸੰਗਤਾਂ ਅੱਜ ਮੱਸਿਆ ਦਾ ਦਿਹਾੜਾ ਜਾਣਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਭਰ ਰਹੇ ਹੋ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਹੀ ਸੰਗਤ ਨੂੰ ਹਮੇਸ਼ਾ ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਤਿਗੁਰੂ ਜੀ ਆਦਿ ਵਿਆਧੀ ਉਪਾਧੀ ਤੋਂ ਸੰਗਤ ਨੂੰ ਬਚਾ ਲੈਣ। ਸੋ ਗੁਰਮੁਖੋ, ਅੱਜ ਮੱਸਿਆ ਹੈ, ਸੰਗਤ ਦਾ ਹੁਕਮ ਹੋਇਆ ਕਿ ਕੁਝ ਸਮਾਂ ਆਪ ਸਰਬੱਤ ਸੰਗਤ ਦੇ ਚਰਨ ਪਰਸੇ ਜਾਣ। ਸੋ ਯਤਨ ਕਰਾਂਗੇ ਕਿ ਗੁਰਬਾਣੀ ਦਾ ਓਟ ਆਸਰਾ ਲੈ ਕਰਕੇ ਕੁਝ ਬੇਨਤੀਆਂ ਸੰਗਤ ਦੇ ਚਰਨਾਂ 'ਚ ਕੀਤੀਆਂ ਜਾਣ। ਜਿਵੇਂ ਕਿ ਸਤ ਸੰਗਤ ਜੀ, ਮੱਸਿਆ ਕੀ ਹੈ? ਗੁਰੂ ਘਰਾਂ ਦੇ ਵਿੱਚ ਮੱਸਿਆ ਵਾਲੇ ਦਿਨ ਸੰਗਤ ਦੀ ਇਕੱਤਰਤਾ ਕਿਉਂ ਹੁੰਦੀ ਹੈ? ਕੀ ਗੁਰਬਾਣੀ ਦੇ ਅੰਦਰ ਮੱਸਿਆ ਦੇ ਪਰਥਾਏ ਕੋਈ ਉਪਦੇਸ਼ ਹੈ? ਸਤ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਕੇ ਸਮਝਾਉਂਦੇ ਹਨ। ਸਭ ਤੋਂ ਪਹਿਲਾਂ ਤੇ ਜੇ ਆਪਾਂ ਇਹ ਤੱਕੀਏ ਕਿ ਮੱਸਿਆ ਕੀ ਹੈ, ਗੁਰਬਾਣੀ 'ਚ ਵੀ ਸਤਿਗੁਰਾਂ ਜੀ ਨੇ ਅਮਾਵਸ ਸ਼ਬਦ ਦੀ ਵਰਤੋਂ ਕੀਤੀ ਹੈ। ਅਮਾਵਸ ਤੋਂ ਭਾਵ ਹੁੰਦਾ ਹੈ ਕਿ ਜਿਸ ਰਾਤ ਜੋ ਚੰਦਰਮਾ ਹੈ ਦਿਖਾਈ ਨਾ ਦੇਵੇ, ਹਨੇਰੀ ਰਾਤ ਹੋਵੇ, ਉਸ ਨੂੰ ਹੀ ਮੱਸਿਆ ਦੀ ਰਾਤ ਕਿਹਾ ਜਾਂਦਾ ਹੈ। ਚੌਦਾਂ ਦਿਨ ਚਾਨਣ ਦਾ ਪੱਖ ਹੁੰਦਾ ਹੈ ਤੇ ਚੌਦਾਂ ਦਿਨ ਹਨੇਰੇ ਦਾ ਪੱਖ ਹੁੰਦਾ ਹੈ। ਮੱਸਿਆ ਕੋਈ ਕਰਮਕਾਂਡ ਨਹੀਂ ਹੈ, ਮੱਸਿਆ ਤਾਂ ਸਮੇਂ ਦੀ ਇਕਾਈ ਹੈ। ਸਮੇਂ ਦੀ ਇਕਾਈ, ਸਮੇਂ ਨੂੰ ਮਾਪਣ ਦੇ ਲਈ, ਨਾ ਕਿ ਕਿਸੇ ਵਹਿਮ ਭਰਮ 'ਚ ਪੈਣਾ ਹੈ। ਸਤਸੰਗਤ ਜੀ, ਪੁਰਾਤਨ ਸਮੇਂ ਨੂੰ ਮਾਪਣਾ ਯੋਗ ਸਾਧਨ ਨਹੀਂ ਸਨ ਹੁੰਦੇ ਤੇ ਚੰਦਰਮਾ ਤੇ ਸੂਰਜ ਦੀ ਗਰਦਿਸ਼ ਨੂੰ ਦੇਖ ਕੇ ਹੀ ਸਮੇਂ ਦਾ ਅਨੁਮਾਨ ਲਾਇਆ ਜਾਂਦਾ ਸੀ। ਹੌਲੀ ਹੌਲੀ ਕੈਲੰਡਰ ਹੋਂਦ ਦੇ ਵਿੱਚ ਆਏ, ਆਦਿਕ ਸਤਸੰਗਤ ਜੀ ਸਾਧਨ ਵਸੀਲੇ ਬਣ ਗਏ, ਜਿਸ ਦੇ ਨਾਲ ਸਮਾਂ, ਤਰੀਕਾਂ, ਦਿਨ ਵਾਰ ਉਹ ਸਮਝ ਆਉਣੀ ਸ਼ੁਰੂ ਹੋ ਗਈ ਹੈ ਸੁਖੈਨ ਢੰਗ ਦੇ ਨਾਲ। ਪਹਿਲਾਂ ਇਹ ਨਹੀਂ ਸੀ ਹੋਇਆ ਕਰਦਾ। ਜਿਵੇਂ ਆਪਾਂ ਤੱਕਦੇ ਹਾਂ ਜੇ ਸਮਾਂ ਤੇ ਉਹ ਵੀ ਭਾਈ ਪਰਛਾਵੇਂ ਆਦਿਕ ਵਾਲੀਆਂ ਘੜੀਆਂ, ਰੇਤ ਵਾਲੀਆਂ ਘੜੀਆਂ, ਐਸੇ ਸਾਧਨ ਪਹਿਲਾਂ ਹੋਇਆ ਕਰਦੇ ਸਨ।
ਤੇ ਇਹ ਸਿਰਫ ਸਮੇਂ ਦੀ ਇਕਾਈ ਹੈ, ਸਮੇਂ ਨੂੰ ਮਾਪਣ ਦੇ ਲਈ। ਚੰਦਰਮਾ ਅਤੇ ਸੂਰਜ ਤੋਂ ਹੀ ਕੁਝ ਕੈਲੰਡਰ ਹੋਂਦ ਦੇ ਵਿੱਚ ਆਏ। ਸੋ ਗੁਰਬਾਣੀ ਅੰਦਰ ਸਤਿਗੁਰੂ ਜੀ ਅਮਾਵਸ ਲਿਖਦੇ ਹਨ। ਜਿਵੇਂ ਆਪਾਂ ਪੜ੍ਹਦੇ ਹਾਂ, ਅਮਾਵਸਿਆ ਚੰਦ ਗੁਪਤ ਗਹਿਣਾਰ। ਅਮਾਵਸਿਆ, ਇੱਥੇ ਸਤਿਗੁਰੂ ਜੀ ਕਹਿੰਦੇ ਭਾਈ ਕਿ ਵੇਖੋ ਚੰਦ ਗੁਪਤ ਗਹਿਣਾਰ ਹਨੇਰਾ ਹੈ, ਸਾਨੂੰ ਪਤਾ ਲੱਗ ਗਿਆ ਹਨੇਰੀ ਰਾਤ ਹੈ, ਪਰ ਬੁੱਝੋ ਗਿਆਨੀ ਸ਼ਬਦ ਵਿਚਾਰ। ਬਾਹਰੀ ਰੁੱਤਾਂ ਦਾ ਹਵਾਲਾ ਦੇ ਕੇ ਨਾ ਸੱਚੇ ਪਾਤਸ਼ਾਹ ਜੀ ਸਾਡੇ ਅੰਦਰ ਦੀ ਅਵਸਥਾ ਬਦਲਣਾ ਚਾਹੁੰਦੇ ਨੇ, ਤੇ ਉਹ ਅਵਸਥਾ ਬਦਲੇਗੀ ਗੁਰਮੁਖੋ ਜਦੋਂ ਸ਼ਬਦ ਦਾ ਓਟ ਆਸਰਾ ਲਵਾਂਗੇ। ਕੀ ਬੁੱਝਣਾ ਹੈ, ਕੀ ਬੁਝਾਰਤ ਹੈ ਕਿ ਬਾਹਰਮੁਖੀ ਹਨੇਰੇ ਦਾ ਤੇ ਪਤਾ ਲੱਗ ਗਿਆ ਕਿ ਹਨੇਰਾ ਹੈ, ਪਰ ਕਦੀ ਅੰਦਰ ਝਾਤੀ ਨਹੀਂ ਮਾਰੀ ਕਿ ਅੰਦਰ ਦੇ ਹਨੇਰੇ ਨੂੰ ਵੀ ਦੇਖਿਆ ਜਾਵੇ। ਤੇ ਅੰਦਰ ਕਿਹੜਾ ਹਨੇਰਾ ਹੈ? ਅੰਦਰ ਵੀ ਹਨੇਰਾ ਹੈ, ਉਹ ਹਨੇਰਾ ਹੈ ਸਤਸੰਗਤ ਜੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਉਹ ਹਨੇਰਾ ਹੈ ਵਿਕਾਰਾਂ ਦਾ, ਉਹ ਹਨੇਰਾ ਹੈ ਨਸ਼ਿਆਂ ਦਾ, ਉਹ ਹਨੇਰਾ ਹੈ ਈਰਖਾ ਨਿੰਦਾ ਚੁਗਲੀ ਦਾ। ਇਹ ਹਨੇਰਾ ਹੈ ਤੇ ਇਸ ਹਨੇਰੇ ਨੂੰ ਤੱਕਣ ਦੀ ਲੋੜ ਹੈ। ਕਿਉਂ? ਕਿਉਂਕਿ ਜੇ ਸਾਨੂੰ ਪਤਾ ਹੋਵੇਗਾ ਨਾ ਕਿ ਹਨੇਰਾ ਹੈ ਤੇ ਤਾਂ ਹੀ ਫਿਰ ਉੱਥੇ ਯਤਨ ਕਰਾਂਗੇ ਕਿ ਰੋਸ਼ਨੀ ਹੋ ਜਾਵੇ, ਉਜਾਲਾ ਆ ਜਾਵੇ, ਚਾਨਣ ਆ ਜਾਵੇ। ਤੇ ਚਾਨਣ ਕੀ ਹੈ? ਚਾਨਣ ਕੀ ਹੈ ਜੀ? ਚਾਨਣ ਹੈ ਸਤਿਗੁਰ ਸ਼ਬਦ ਉਜਾਰੋ ਦੀਪਾ। ਸੱਚੇ ਪਾਤਸ਼ਾਹ ਜੀ ਦਾ ਸ਼ਬਦ ਚਾਨਣ ਹੈ, ਗੁਰੂ ਦੀ ਬਾਣੀ ਚਾਨਣ ਹੈ। ਬਾਣੀ ਇਸ ਜੁਗ ਮਹਿ ਸਤ ਸੰਗਤ ਜੀ ਚਾਨਣ ਹੈ। ਤੇ ਇਸ ਚਾਨਣ ਦੇ ਨਾਲ ਜੁੜਨਾ ਹੈ ਤੇ ਅੰਦਰ ਦੇ ਹਨੇਰੇ ਨੂੰ ਦੂਰ ਕਰਨਾ ਹੈ। ਇਹ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਨੇ। ਮਤਾ ਕਿਸੇ ਵਹਿਮ ਭਰਮ 'ਚ ਜਾਂ ਕਿਸੇ ਕਰਮ ਕਾਂਡ 'ਚ ਪੈ ਜਾਈਏ, ਨਹੀਂ, ਵਹਿਮਾਂ ਭਰਮਾਂ ਤੇ ਕਰਮਾਂ ਕਾਂਡਾਂ 'ਚੋਂ ਬਾਹਰ ਨਿਕਲ ਕੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਹੈ। ਸਤ ਸੰਗਤ ਜੀ, ਜੇ ਆਪਾਂ ਇਹ ਦੇਖੀਏ ਕਿ ਗੁਰੂ ਘਰਾਂ ਦੇ ਅੰਦਰ ਸੰਗਤ ਦੀ ਇਕੱਤਰਤਾ, ਤਾਂ ਗੁਰਮੁਖੋ ਸੰਗਤ ਦੀ ਜਿਹੜੀ ਇਕੱਤਰਤਾ ਹੈ ਨਾ, ਇਹ ਵੀ ਸੱਚੇ ਪਾਤਸ਼ਾਹ ਜੀ ਦੇ ਵੇਲੇ ਤੋਂ ਹੀ ਆਰੰਭਤਾ ਹੋਈ ਹੈ। ਇਹ ਵੀ ਕੋਈ ਵਹਿਮ ਭਰਮ ਨਹੀਂ ਜੇ। ਐਵੇਂ ਨਾ ਕਹਿ ਦਿਆ ਕਰੀਏ ਕਿ ਮੱਸਿਆ ਤੇ ਆਉਣਾ ਜੀ, ਸੰਗਰਾਂਦ ਤੇ ਆਉਣਾ, ਇਹ ਤੇ ਪਖੰਡ ਹੈ। ਨਹੀਂ ਨਹੀਂ ਗੁਰਮੁਖੋ, ਜਦੋਂ ਸਤਿਗੁਰੂ ਜੀ ਸਰਗੁਣ ਸਰੂਪ ਦੇ ਵਿੱਚ ਵਿਚਰਦੇ ਸਨ, ਉਸ ਵੇਲੇ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਸੰਗਤ ਦੀ ਲੋੜ ਕੀ ਹੈ। ਜਿਵੇਂ ਆਪਾਂ ਇਤਿਹਾਸ 'ਚ ਦੇਖਦੇ ਹਾਂ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਰਹਿਮਤਾਂ ਕੀਤੀਆਂ, ਜਿੱਥੇ ਜਲ ਦੀ ਕਮੀ ਸੀ ਉੱਥੇ ਖੂਹ ਲਵਾਏ, ਤੇ ਖੂਹ ਲਵਾਏ ਤੇ ਉਹਨਾਂ ਖੂਹਾਂ ਨੂੰ ਗੇੜਨ ਦੇ ਲਈ ਸਤ ਸੰਗਤ ਜੀ ਬਲਦ ਆਇਆ ਕਰਦੇ ਸਨ ਤੇ ਸੰਗਤਾਂ ਲੈ ਕੇ ਆਉਂਦੀਆਂ ਸਨ, ਕਿਉਂਕਿ ਲਾਈਟ ਆਦਿਕ ਦਾ ਪ੍ਰਬੰਧ ਤੇ ਹੋਇਆ ਨਹੀਂ ਸੀ ਕਰਦਾ। ਤੇ ਜਦੋਂ ਸੰਗਤਾਂ ਨੇ ਆਉਣਾ, ਆ ਕੇ ਸੇਵਾ ਕਰਨੀ, ਸਤਿਗੁਰੂ ਜੀ ਦੇ ਬਚਨ ਸੁਣਨੇ, ਦਰਸ਼ਨ ਕਰਨੇ, ਫਿਰ ਸਤ ਸੰਗਤ ਜੀ ਉੱਥੇ ਇਕੱਤਰਤਾ ਹੋਣੀ, ਕਿਉਂਕਿ ਜਿੱਥੇ ਗੁਰੂ ਹੈ ਉੱਥੇ ਸੰਗਤ ਆਵੇਗੀ। ਸੰਗਤ ਦੀ ਇਕੱਤਰਤਾ ਹੋਣੀ ਤੇ ਸੰਗਤ ਨੇ ਜਲ ਪਾਣੀ ਲੈ ਕੇ ਆਉਣਾ। ਉਹਨਾਂ ਰਸਤਾਂ ਦਾ ਸਤ ਸੰਗਤ ਜੀ ਫਿਰ ਲੰਗਰ ਤਿਆਰ ਹੋਣਾ। ਉਹ ਲੰਗਰ ਸਾਰੀ ਸੰਗਤ ਨੇ ਛਕਣਾ, ਸਤਿਗੁਰਾਂ ਜੀ ਨੇ ਛਕਣਾ, ਉਹ ਪ੍ਰਸ਼ਾਦ ਸਾਰਿਆਂ ਵੰਡ ਕੇ ਛਕਣਾ ਤੇ ਇਕੱਤਰਤਾ ਹੋਣੀ ਸੰਗਤ ਦੀ। ਤੇ ਦਿਨ ਮਿਥੇ ਹੋਏ ਸਨ, ਜਿਵੇਂ ਕਿ ਐਸ ਨਗਰ ਦੀਆਂ ਸੰਗਤਾਂ ਸੰਗਰਾਂਦ ਵਾਲੇ ਦਿਨ ਜਾਣਗੀਆਂ, ਐਸ ਨਗਰ ਦੀਆਂ ਸੰਗਤਾਂ ਮੱਸਿਆ ਵਾਲੇ ਦਿਨ ਜਾਣਗੀਆਂ, ਤੇ ਇਕੱਤਰਤਾ ਹੋਇਆ ਕਰਦੀ ਸੀ। ਉਸੇ ਇਕੱਤਰਤਾ ਨੂੰ ਅੱਗੇ ਤੋਂ ਅੱਗੇ ਸਤਸੰਗਤ ਜੀ ਫਿਰ ਹੁਣ ਤੱਕ ਸੰਗਤਾਂ ਨਿਭਾ ਰਹੀਆਂ ਨੇ, ਕਿਉਂਕਿ ਜਿਹਦੇ ਵੱਡੇ ਵਡੇਰੇ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਨੇ, ਉਹਦੇ ਫਿਰ ਧੀਆਂ ਪੁੱਤ ਵੀ ਗੁਰੂ ਦੇ ਚਰਨਾਂ ਦੇ ਨਾਲ ਹੀ ਜੁੜਦੇ ਨੇ। ਸੋ ਗੁਰਮੁਖੋ ਸੰਗਤਾਂ ਨੇ ਆਉਣਾ, ਸੇਵਾ ਕਰਨੀ, ਦਰਸ਼ਨ ਕਰਨੇ। ਤੇ ਹੁਣ ਤਾਂ ਵੇਖੋ ਵਸੀਲੇ ਸਤਸੰਗਤ ਜੀ ਸਤਿਗੁਰਾਂ ਜੀ ਨੇ ਐਸੇ ਬਖਸ਼ ਦਿੱਤੇ ਕਿ ਸੰਗਤਾਂ ਟਰੈਕਟਰ ਟਰਾਲੀਆਂ ਸੰਗਤਾਂ ਦੇ ਨਾਲ ਭਰ ਕੇ ਆਉਂਦੀਆਂ ਨੇ, ਸੇਵਾ ਕਰਦੀਆਂ ਨੇ, ਗੁਰੂ ਦੇ ਦਰਸ਼ਨ ਕਰਦੀਆਂ ਨੇ। ਹਾਂ, ਬਸ ਜਿਹੜਾ ਧਿਆਨ ਹੈ ਗੁਰੂ ਦੇ ਚਰਨਾਂ ਦੇ ਨਾਲ ਜੁੜਿਆ ਰਵੇ, ਜਿਹੜੀ ਸਤਸੰਗਤ ਜੀ ਸੁਰਤ ਹੈ ਉਹ ਸ਼ਬਦ ਦੇ ਨਾਲ ਜੁੜ ਜਾਵੇ, ਵਹਿਮਾਂ ਭਰਮਾਂ ਤੋਂ ਬਾਹਰ ਆ ਕੇ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ। ਜੇ ਆਪਾਂ ਦੇਖੀਏ ਕਿ ਗੁਰਬਾਣੀ ਦੇ ਅੰਦਰ ਕੋਈ ਉਪਦੇਸ਼ ਹੈ, ਗੁਰਬਾਣੀ ਦੇ ਅੰਦਰ ਸਤਿਗੁਰਾਂ ਜੀ ਨੇ ਮੱਸਿਆ ਦੇ ਪਰਥਾਏ ਕੋਈ ਉਪਦੇਸ਼ ਬਖਸ਼ਿਆ? ਪਹਿਲਾਂ ਤਾਂ ਸੁਚੇਤ ਹੋ ਜਾਈਏ। ਗੁਰਮੁਖੋ, ਸਤਿਗੁਰ ਜੀ ਕਹਿੰਦੇ ਨੇ ਥਿੱਥੀ ਵਾਰ ਸੇਵੈ ਮੁਗਧ ਗਵਾਰ, ਕਿ ਵਾਰਾਂ ਤਰੀਕਾਂ ਤੱਕ ਹੀ ਨਹੀਂ ਸੀਮਤ ਰਹਿਣਾ। ਜਿਹੜੇ ਵਾਰਾਂ ਤੇ ਤਰੀਕਾਂ ਤੱਕ ਸੀਮਤ ਰਹਿੰਦੇ ਨੇ ਨਾ, ਥਿੱਥੀ ਵਾਰ ਸੇਵੈ ਮੁਗਧ ਗਵਾਰ, ਹੀ ਸਤਿਗੁਰਾਂ ਜੀ ਨੇ ਸਮਝਾਇਆ ਹੈ। ਤੇ ਫਿਰ ਕਿੱਦਾਂ ਜੀ? ਮਹਾਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਸਾਰੇ ਸਮੇਂ ਉਹਦੇ ਲਈ ਭਲੇ ਨੇ। ਕਿਹਦੇ ਲਈ ਭਲੇ ਨੇ? ਜਿਹਦੇ ਉੱਤੇ ਵਾਹਿਗੁਰੂ ਦੀ ਨਜ਼ਰ ਹੈ, ਜਿਹਦੇ ਉੱਤੇ ਵਾਹਿਗੁਰੂ ਦੀ ਕਿਰਪਾ ਹੈ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਗੁਰੂ ਦੀ ਕਿਰਪਾ ਨਾਮ ਹੈ, ਸਿਮਰਨ ਹੈ, ਗੁਰੂ ਦੀ ਬਾਣੀ ਹੈ, ਤੇ ਇਹ ਮੰਗ ਗੁਰੂ ਦੇ ਚਰਨਾਂ ਤੋਂ ਕਰਨੀ ਹੈ। ਸਤਿਗੁਰੂ ਜੀ ਕਹਿੰਦੇ ਨੇ ਅਮਾਵਸ, ਕਿਉਂਕਿ ਅਮਾਵਸ ਮੱਸਿਆ ਨੂੰ ਕਿਹਾ ਜਾਂਦਾ ਹੈ। ਅਮਾਵਸ ਦਾ ਇਹੀ ਅਰਥ ਹੈ ਕਿ ਹਨੇਰੀ ਰਾਤ, ਅਮਾਵਸ ਮੱਸਿਆ ਵਾਲਾ ਦਿਨ, ਮੱਸਿਆ ਵਾਲੀ ਰਾਤ। ਸੋ ਗੁਰਮੁਖੋ, ਗੁਰਬਾਣੀ ਦੇ ਅੰਦਰ ਸਤਿਗੁਰੂ ਜੀ ਇਹ ਸ਼ਬਦ ਦੀ ਵਰਤੋਂ ਕਰਦੇ ਹਨ ਸਾਨੂੰ ਸਮਝਾਉਣ ਦੇ ਲਈ। ਅਮਾਵਸ ਮਹਿ ਆਸ ਨਿਵਾਰੋ, ਅੰਤਰ ਜਾਮੀ RAM ਸਮਾਰੋ।
ਕਿਤੇ ਮਨ ਇਹ ਨਾ ਕਵੇ ਡੋਲ ਜਾਈਏ ਕਿ ਹੁਣ ਤਾਂ ਨਸ਼ੇ ਛੱਡੇ ਨਹੀਂ ਜਾਣੇ ਜੀ, ਹੁਣ ਤਾਂ ਵਿਕਾਰਾਂ ਤੋਂ ਮੁਕਤੀ ਨਹੀਂ ਮਿਲ ਸਕਦੀ, ਹੁਣ ਤਾਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਨਹੀਂ ਬਚਿਆ ਜਾ ਸਕਦਾ, ਹੁਣ ਤਾਂ ਦੁੱਖ ਰੋਗਾਂ ਤੋਂ ਬਚਿਆ ਕਿਉਂ ਨਹੀਂ ਬਚਿਆ ਜਾ ਸਕਦਾ? ਗੁਰਮੁਖੋ, ਬਚਿਆ ਜਾ ਸਕਦਾ ਹੈ। ਕਦੋਂ ਬਚਾਂਗੇ? ਜਦੋਂ ਸਾਰੀਆਂ ਆਸਾਂ ਛੱਡ ਕੇ ਇੱਕ ਨਿਰੰਕਾਰ ਦੀ ਆਸ ਕਰਾਂਗੇ। ਤੇ ਜਦੋਂ ਆਸ ਇੱਕ ਨਿਰੰਕਾਰ ਦੀ ਕਰਦੇ ਹਾਂ ਗੁਰਮੁਖੋ, ਉਹ ਤਾਂ ਡੁੱਬਦਿਆਂ ਨੂੰ ਵੀ ਸਹਾਰਾ ਦੇ ਕੇ ਤਾਰ ਦਿੰਦਾ ਹੈ। ਸਤਿਗੁਰੂ ਜੀ ਰਹਿਮਤ ਕਰਦੇ ਹਨ, ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਇਹ ਗੁਰੂ ਦੀ ਬਾਣੀ ਹੈ ਗੁਰਮੁਖੋ। ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਅੰਦਰੋਂ ਸੁਖੀ, ਅੰਦਰੋਂ ਸੁਖੀ ਹੋਣਾ ਹੈ ਜੀ। ਅੰਦਰ ਦਾ ਸੁੱਖ ਤੇ ਉਹ ਕਿੱਦਾਂ ਮਿਲਦਾ? ਗੁਰੂ ਦੀ ਸ਼ਰਨ ਆਇਆ, ਗੁਰੂ ਦੇ ਹੁਕਮ ਨੂੰ ਮੰਨਿਆ। ਅਮਾਵਸ ਆਤਮ ਸੁਖੀ ਭਏ, ਕਦੋਂ? ਸੰਤੋਖ ਦੀਆ ਗੁਰਦੇਵ। ਜਦੋਂ ਸਤਿਗੁਰੂ ਜੀ ਸੰਤੋਖ ਦੀ ਦਾਤ ਬਖਸ਼ਦੇ ਨੇ, ਤੇ ਸੰਤੋਖ ਦੀ ਦਾਤ ਸਤ ਸੰਗਤ ਜੀ ਕੇਵਲ ਗੁਰੂ ਦੇ ਪਾਸੋਂ ਮਿਲਦੀ ਹੈ। ਤੇ ਸੰਤੋਖ ਹੋਣਾ ਵੀ ਅਤੀ ਜ਼ਰੂਰੀ ਹੈ, ਕਿਉਂਕਿ ਸੰਤੋਖ ਤੋਂ ਬਿਨਾਂ ਅਸੀਂ ਧਰਮੀ ਨਹੀਂ। ਜੇ ਸੰਤੋਖ ਹੈ ਤੇ ਅਸੀਂ ਧਰਮੀ ਹਾਂ। ਜਿਵੇਂ ਆਪਾਂ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਕਿ ਧਰਮੀ ਤਾਂ ਹਾਂ ਜੇ ਸੰਤੋਖ ਹੈ ਤੇ ਦਇਆ ਹੈ। ਤੇ ਮਿਲਦੀ ਕਿੱਥੋਂ ਹੈ? ਗੁਰਦੇਵ, ਗੁਰੂ ਦੇ ਪਾਸੋਂ ਇਹ ਦਾਤ ਮਿਲਦੀ ਹੈ। ਤੇ ਜਦੋਂ ਮਿਲ ਗਈ ਭਾਈ, ਮਨ ਤਨ ਸੀਤਲ ਸਾਂਤ ਸਹਿਜ। ਮਨ ਕਰਕੇ ਤਨ ਕਰਕੇ ਫਿਰ ਸੀਤਲਤਾ, ਸਹਿਜ ਅਵਸਥਾ, ਲਾਗਾ ਪ੍ਰਭ ਕੀ ਸੇਵ, ਪ੍ਰਭੂ ਪਰਮਾਤਮਾ ਦੀ ਸੇਵਾ। ਸਤ ਸੰਗਤ ਜੀ, ਇਹ ਅਮੋਲਕ ਦਾਤਾਂ ਨੇ ਜੋ ਸਤਿਗੁਰੂ ਜੀ ਬਖਸ਼ਦੇ ਹਨ ਤੇ ਜਿਨ੍ਹਾਂ ਨੂੰ ਬਖਸ਼ ਦਿੰਦੇ ਨੇ, ਜਿਨ੍ਹਾਂ ਨੂੰ ਇਹ ਦਾਤਾਂ ਮਿਲ ਜਾਂਦੀਆਂ ਨੇ, ਟੂਟੇ ਬੰਧਨ ਬਹੁ ਵਿਕਾਰ, ਉਹਨਾਂ ਦੇ ਬੰਧਨ ਟੁੱਟ ਜਾਂਦੇ ਨੇ ਜੀ, ਬੰਦ ਖਲਾਸੀ ਹੋ ਜਾਂਦੀ ਹੈ। ਟੂਟੇ ਬੰਧਨ ਬਹੁ ਵਿਕਾਰ, ਸਫਲ ਪੂਰਨਤਾ ਕੇ ਕਾਮ, ਕੋਈ ਚਿੰਤਾ ਨਹੀਂ। ਕਿਉਂ? ਕਿਉਂਕਿ ਅੰਗੀਕਾਰ ਕਰੇ ਉਹ ਤੇਰਾ ਕਾਰਜ ਸਭ ਸਵਾਰਨਾ। ਉਹ ਆਪ ਕਾਰਜ ਸਵਾਰਦਾ ਜੀ ਆਪਣੇ ਪਿਆਰਿਆਂ ਦੇ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ ਗੋਪਾਲ ਤੇਰਾ ਆਰਤਾ। ਉਹ ਆਪਣੇ ਪਿਆਰਿਆਂ ਦੇ, ਆਪਣੇ ਭਗਤਾਂ ਦੇ, ਆਪਣੇ ਸੇਵਕਾਂ ਦੇ ਆਪ ਕਾਜ ਸਵਾਰਦਾ ਹੈ ਜੀ। ਸਾਰੇ ਕੰਮ ਧਰਮ, ਅਰਥ, ਕਾਮ, ਮੋਖ, ਇਹ ਸਾਰੇ ਕਾਰਜ ਫਿਰ ਸਤਿਗੁਰੂ ਜੀ ਸਵਾਰ ਦਿੰਦੇ ਨੇ। ਦੁਰਮਤ ਮਿਟੀ, ਇਹ ਨਿਸ਼ਾਨੀ ਜੇ ਗੁਰਮੁਖੋ, ਜਦੋਂ ਆਪਾਂ ਮੱਸਿਆ ਮਨਾਵਾਂਗੇ ਗੁਰੂ ਦੇ ਅਨੁਸਾਰੀ ਹੋ ਕੇ, ਗੁਰੂ ਦੇ ਅਨੁਸਾਰੀ ਹੋ ਕੇ।
ਜਦੋਂ ਗੁਰੂ ਦੇ ਹੁਕਮ ਨੂੰ ਸੁਣ ਕੇ, ਗੁਰੂ ਦੇ ਹੁਕਮ ਨੂੰ ਮੰਨ ਕੇ, ਬਾਣੀ ਦਾ ਓਟ ਆਸਰਾ ਲੈ ਕੇ, ਤੇ ਫਿਰ ਕੀ ਹੋਵੇਗਾ ਜੀ? ਦੁਰਮਤ ਮਿਟੀ। ਦੁਰਮਤ ਕੀ ਹੈ? ਦੁਰਮਤ ਹੈ ਭੈੜੀ ਮੱਤ। ਦੁਰਮਤ ਇੱਕ ਹੈ ਗੁਰਮਤ ਤੇ ਇੱਕ ਹੈ ਦੁਰਮਤ। ਗੁਰਮਤ ਕੀ ਹੈ? ਗੁਰੂ ਦੀ ਮੱਤ। ਦੁਰਮਤ ਕੀ ਹੈ? ਉਹ ਸਾਡੀ ਮੱਤ ਹੈ। ਕਿਉਂ? ਕਿਉਂਕਿ ਮਨ ਨਹੀਂ ਨਾ ਕਰਦਾ ਬਾਣੀ ਪੜ੍ਹੀਏ, ਮਨ ਨਹੀਂ ਕਰਦਾ ਅੰਮ੍ਰਿਤ ਵੇਲੇ ਉੱਠੀਏ, ਮਨ ਨਹੀਂ ਕਰਦਾ ਗੁਰੂ ਘਰ ਹਾਜ਼ਰੀ ਭਰੀਏ, ਮਨ ਨਹੀਂ ਕਰਦਾ ਨਸ਼ੇ ਛੱਡ ਕੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਈਏ। ਇਹ ਦੁਰਮਤ ਹੈ। ਜਦੋਂ ਗੁਰਮੁਖੋ ਸੰਗਤ ਕਰਦੇ ਹਾਂ, ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਫਿਰ ਦੁਰਮਤ ਮਿਟੀ, ਖਤਮ ਹੋ ਜਾਂਦੀ ਹੈ। ਦੁਰਮਤ ਮਿਟੀ ਹਉਮੈ ਛੁੱਟੀ, ਫਿਰ ਹਉਮੈ ਛੁੱਟ ਜਾਂਦੀ ਹੈ। ਸਾਧ ਸੰਗਤ ਕੀ ਧੂੜ ਪਰੀ ਉੱਡ ਨੇਤਰੀ, ਸਭ ਦੁਰਮਤ ਮੈਲ ਗਵਾਈ। ਗਵਾ ਜਾਂਦੀ ਹੈ, ਹਉਮੈ ਛੁੱਟ ਜਾਂਦੀ ਹੈ ਜੀ। ਸੇਵਾ ਦੇ ਦੁਆਰਾ, ਸੇਵਾ ਦੇ ਦੁਆਰਾ ਹਉਮੈ ਛੁੱਟ ਜਾਂਦੀ ਹੈ। ਦੁਰਮਤ ਮਿਟੀ ਹਉਮੈ ਛੁੱਟੀ, ਸਿਮਰਤ ਹਰ ਕੋ ਨਾਮ। ਸਿਮਰਤੀ ਬਣ ਜਾਂਦੀ ਹੈ ਜੀ। ਕਿਹੜੀ ਸਿਮਰਤੀ ਬਣਦੀ? ਨਾਮ ਦੀ। ਜੀਵ ਦੇ ਹਿਰਦੇ 'ਚ ਖਿਆਲ ਪ੍ਰਭੂ ਪਰਮਾਤਮਾ ਦੇ ਨਾਮ ਦਾ, ਅੰਦਰ ਫੁਰਨੇ ਕਿਹੜੇ ਨੇ? ਮਨ ਮੈਂ ਚਿਤਵ ਚਿਤਵਨੀ, ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ, ਹਰ ਦੇਹੋ ਨਾਨਕ ਕੇ ਮੀਤ। ਇਹ ਸਿਮਰਨ ਹੈ, ਨਾਮ ਦਾ ਖਿਆਲ ਕਿ ਨਾਮ ਜਪਣਾ, ਬਾਣੀ ਪੜ੍ਹਨੀ ਹੈ। ਫਿਰ ਸ਼ਰਨ ਗਹੀ ਪਾਰ ਬ੍ਰਹਮ ਕੀ, ਪ੍ਰਭੂ ਪਰਮਾਤਮਾ ਦੀ ਸ਼ਰਨ 'ਚ ਆਉਣਾ। ਤੇ ਸ਼ਰਨ 'ਚ ਆਉਣ ਦੇ ਨਾਲ ਕੀ ਹੈ? ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸ਼ਰਨ ਗਹੀ ਪਾਰ ਬ੍ਰਹਮ ਕੀ, ਮਿਟਿਆ ਆਵਾ ਗਵਨ। ਸਤਿਗੁਰੂ ਜੀ ਬੰਦ ਖਲਾਸੀ ਕਰਦੇ ਨੇ ਜੀ, ਚੁਰਾਸੀ ਦੇ ਚੱਕਰ ਚੋਂ ਕੱਢ ਲੈਂਦੇ ਨੇ। ਜਦੋਂ ਪ੍ਰਭੂ ਪਰਮਾਤਮਾ ਦੀ ਸ਼ਰਨ ਚ ਆਉਂਦੇ ਹਾਂ, ਜਿਹੜਾ ਆ ਗਿਆ ਉਹਦਾ ਤਾਂ ਭਲਾ ਹੈ। ਗੁਰਮੁਖੋ ਆਪ ਤਰਿਆ ਕੁਟੰਬ ਸਿਓ, ਗੁਣ ਗੋਬਿੰਦ ਪ੍ਰਭ ਰਵਣ। ਪ੍ਰਭੂ ਦੇ ਗੁਣ ਗਾਉਣ ਦੇ ਨਾਲ, ਪ੍ਰਭੂ ਦੇ ਗੁਣ ਸੁਣਨ ਦੇ ਨਾਲ, ਪ੍ਰਭੂ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਆਪਣਾ ਭਲਾ ਤਾਂ ਹੁੰਦਾ ਹੀ ਆ। ਆਪ ਤਰਿਆ ਕੁਟੰਬ ਸਿਓ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਭਾਈ ਹੋਰਨਾਂ ਨੂੰ ਵੀ ਛੁਡਾ ਲੈਂਦੇ ਨੇ।
ਹੋਰਨਾਂ ਨੂੰ ਵੀ ਤਾਰ ਲੈਂਦੇ ਨੇ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਹਰੀ ਪਰਮਾਤਮਾ ਦੀ ਸੇਵਾ ਟਹਿਲ ਕਿਹੜੀ ਹੈ? ਪ੍ਰਭੂ ਪਰਮਾਤਮਾ ਦਾ ਨਾਮ ਜਪਣਾ। ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਇਹ ਦਾਤਾਂ ਪੂਰੇ ਗੁਰੂ ਦੇ ਪਾਸੋਂ ਮਿਲਦੀਆਂ ਨੇ। ਇਸ ਕਰਕੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਹੈ ਜੀ, ਪੂਰੇ ਗੁਰੂ ਦੇ ਚਰਨਾਂ ਦੇ ਨਾਲ, ਨਾਮ ਬਾਣੀ ਦੇ ਨਾਲ ਜੁੜਨਾ ਹੈ। ਸਤ ਸੰਗਤ ਜੀ, ਫਿਰ ਸਤਿਗੁਰੂ ਜੀ ਰਹਿਮਤਾਂ ਵਰਤਾਉਂਦੇ ਨੇ, ਝੋਲੀਆਂ ਭਰਦੇ ਨੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸੋ ਸਤ ਸੰਗਤ ਜੀ, ਬੇਨਤੀਆਂ ਆਪ ਸਭ ਸੰਗਤ ਦੇ ਚਰਨਾਂ 'ਚ ਕੀਤੀਆਂ ਕਿ ਮੱਸਿਆ ਕੋਈ ਕਰਮ ਕਾਂਡ ਨਹੀਂ, ਵਹਿਮਾਂ ਭਰਮਾਂ 'ਚੋਂ ਬਾਹਰ ਨਿਕਲਣਾ ਤੇ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ। ਜੇ ਸੰਗਤ ਦੀ ਇਕੱਤਰਤਾ ਗੁਰੂ ਘਰਾਂ ਦੇ ਵਿੱਚ ਹੁੰਦੀ ਆ ਤੇ ਇਹ ਪੁਰਾਤਨ ਹੀ ਹੁੰਦੀ ਆ ਰਹੀ ਆ। ਸੋ ਗੁਰਮੁਖੋ, ਗੁਰੂ ਦੇ ਚਰਨਾਂ 'ਚ ਹਾਜ਼ਰੀ ਭਰਿਆ ਕਰੋ। ਜੇ ਸ਼ਬਦ ਦਾ ਆਸਰਾ ਲੈਂਦੇ ਆ ਤੇ ਸਤਿਗੁਰੂ ਜੀ ਸਾਡੇ ਅੰਦਰ ਦੇ ਹਨੇਰੇ ਨੂੰ ਦੂਰ ਕਰਦੇ ਹਨ। ਇਹ ਬੇਨਤੀਆਂ ਸੰਗਤ ਦੇ ਚਰਨਾਂ 'ਚ ਕਰਨ ਦਾ ਯਤਨ ਕੀਤਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਸਾਰੀ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਮਿਹਰ ਭਰਿਆ ਹੱਥ ਸਾਰੀ ਸੰਗਤ ਦੇ ਸਿਰ ਤੇ ਰੱਖਣ। ਆਉਣ ਵਾਲਾ ਸਮਾਂ ਸਭਨਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਸਤਿਗੁਰੂ ਜੀ ਦੁੱਖਾਂ, ਦਲਿੱਦਰਾਂ, ਕਲੇਸ਼ਾਂ ਤੋਂ ਬਚਾ ਕਰਕੇ ਰੱਖਣ। ਸੋ ਗੁਰਮੁਖੋ, ਤਰਲਾ ਲਿਆ ਕਰੀਏ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਕਿ ਸੱਚੇ ਪਾਤਸ਼ਾਹ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਗੁਰ ਰਾਮਦਾਸ ਰਾਖੋ ਸਰਣਾਈ। ਹੁਕਮਨਾਮਾ ਵੀ ਸਤਿਗੁਰਾਂ ਜੀ ਨੇ ਬਖਸ਼ਿਆ। ਧੰਨ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਰਪਾ ਕੀਤੀ, ਹਰ ਜਨ ਰਾਮ ਨਾਮ ਗੁਣ ਗਾਵੈ। ਭਾਈ ਹਰੀ ਦੇ ਜਨ ਪ੍ਰਭੂ ਪਰਮਾਤਮਾ ਦੇ ਗੁਣ ਗਾਉਂਦੇ ਰਹਿੰਦੇ ਨੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਜੇ ਕੋਈ ਨਿੰਦਾ ਵੀ ਕਰੇ ਨਾ ਉਹਨਾਂ ਦੀ, ਉਹ ਇਹ ਨਾਮ ਜਪਣਾ, ਸਿਮਰਨ ਕਰਨਾ, ਸੇਵਾ ਕਰਨੀ, ਇਹ ਗੁਣ ਗਵਾਚਣ ਨਹੀਂ ਦਿੰਦੇ। ਇਹ ਗੁਣ ਹੈ ਤੇ ਇਹ ਗੁਣ ਸਾਰੀ ਸੰਗਤ ਨੂੰ ਸਤਿਗੁਰੂ ਜੀ ਬਖਸ਼ਣ। ਬੋਲਦਿਆਂ ਹੋਇਆਂ ਅਨੇਕ ਭੁੱਲਾਂ ਹੋਈਆਂ। ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਬਖਸ਼ਣਹਾਰ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ, ਭੁੱਲਾਂ ਨਾ ਚਿਤਾਰਨੀਆਂ ਜੀ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।